ਲਓ ਜੀ, ਅੱਜ ਸਿੱਧੂ ਮੂਸੇਵਾਲਾ ਦੇ ਘਰ ਉਸ ਦੇ ਛੋਟੇ ਭਰਾ ਦਾ ਜਨਮ ਹੋਇਆ ਤੇ ਨਾਲ ਹੀ ਉਹਨਾਂ ਸਾਰੀਆਂ ਝੂਠੀਆਂ ਅਫਵਾਹਾਂ ਦੀ ਪੋਲ ਖੁੱਲੀ ਹੈ ਜਿਹੜੀਆਂ ਪਿਛਲੇ ਦਿਨਾਂ ਤੋਂ ਫੈਲਾਈਆਂ ਜਾ ਰਹੀਆਂ ਸੀ, ਉਹਨਾਂ ਤੇ ਵੀ ਗੱਲ ਕਰਾਂਗੇ। ਪਹਿਲਾਂ ਤਾਂ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੂੰ ਲੱਖ ਲੱਖ ਵਧਾਈ, ਕਿਉਂਕਿ ਉਹਨਾਂ ਦੇ ਘਰ ਸਿੱਧੂ ਦੇ ਜਾਣ ਤੋਂ ਬਾਅਦ ਸੋਗ ਪਸਰਿਆ ਹੋਇਆ ਸੀ ਔਰ ਪਹਿਲੀ ਵਾਰ ਅੱਜ ਉਹਨਾਂ ਦੇ ਘਰ ਖੁਸ਼ੀ ਆਈ ਹੈ। ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਨੇ ਛੋਟੇ ਬੱਚੇ ਨੂੰ ਜਨਮ ਦਿੱਤਾ ਹੈ। ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਉਸੇ ਬੱਚੇ ਦੀਆਂ ਨੇ ਜਿਸ ਦਾ ਜਨਮ ਹੋਇਆ। ਪੂਰੇ ਪੰਜਾਬ ਔਰ ਦੁਨੀਆ ਦੇ ਲੋਕ ਸਿੱਧੂ ਮੂਸੇਵਾਲਾ ਦੀ ਮੌਤ ਦੇ ਉੱਪਰ ਚਿੰਤਤ ਵੀ ਹੋਏ ਸੀ, ਦੁਖੀ ਵੀ ਹੋਏ ਸੀ। ਸਾਨੂੰ ਵੀ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਦੇ ਨਾਲ ਬਹੁਤ ਹਮਦਰਦੀ ਸੀ, ਕਿਉਂਕਿ ਉਹਨਾਂ ਦਾ ਜਵਾਨ ਪੁੱਤ ਇਸ ਤਰ੍ਹਾਂ ਅਚਾਨਕ ਉਹਨਾਂ ਤੋਂ ਖੋਹ ਲਿਆ ਗਿਆ ਸੀ ਔਰ ਅੱਜ ਉਹਨਾਂ ਦੇ ਘਰ ਫੇਰ ਖੁਸ਼ੀਆਂ ਵਾਪਸ ਆਈਆਂ ਨੇ। ਬੱਚੇ ਦਾ ਜਨਮ ਜਿੰਦਲ ਹਸਪਤਾਲ ਬਠਿੰਡਾ ਦੇ ਵਿੱਚ ਹੋਇਆ ਔਰ ਇਹ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਜਿਹੜਾ ਮੂੰਹ ਮੁਹਾਂਦਰਾ ਤੇ ਸ਼ਕਲ ਹੈ, ਉਹ ਨਿੱਕੇ ਹੁੰਦੇ ਸਿੱਧੂ ਮੂਸੇਵਾਲੇ ਵਰਗੀ ਹੀ ਹੈ। ਆਮ ਤੌਰ ਤੇ ਪਤਾ ਹੀ ਹੈ ਕਿ ਜੇ ਇੱਕ ਮਾਂ ਪਿਓ ਦੀ ਔਲਾਦ ਹੋਵੇ ਤਾਂ ਉਹਨਾਂ ਦੀ ਸ਼ਕਲ ਜਿਹੜੀ ਹੈ, ਮੂੰਹ ਮੁਹਾਂਦਰਾ ਜਿਹੜਾ ਹੈ, ਉਹ ਅੱਧੋ ਅੱਧ ਮਿਲ ਜਾਂਦਾ। ਔਰ ਉਹ ਮੀਡੀਆ ਜਿਹੜਾ ਕਹਿੰਦਾ ਸੀ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਨੂੰ ਜੁੜਵਾ ਬੱਚੇ ਹੋ ਰਹੇ ਨੇ, ਜਿਹੜਾ ਅਫਵਾਹਾਂ ਫੈਲਾਉਂਦਾ ਸੀ, ਜਿਹੜਾ ਕਹਿੰਦਾ ਸੀ ਹੁਣ ਉਹ ਫਿਰ ਵਿਦੇਸ਼ ਜਾਣਗੇ, ਜਿਹੜਾ ਮੀਡੀਆ ਕਹਿੰਦਾ ਸੀ ਕਿ ਉਹਨਾਂ ਨੇ ਐਸ ਤਕਨੀਕ ਨਾਲ ਬੱਚਾ ਲਿਆ ਹੈ, ਉਸ ਨਾਲ ਲਿਆ ਹੈ, ਆ ਕਾਨੂੰਨੀ ਆ, ਆ ਗੈਰ ਕਾਨੂੰਨੀ ਆ, ਬਿਨਾਂ ਗੱਲ ਤੋਂ ਜਿਹੜਾ ਮੀਡੀਆ ਟ੍ਰਾਇਲ ਚੱਲਦਾ ਰਿਹਾ, ਉਹ ਬਿਲਕੁਲ ਗਲਤ ਸੀ ਤੇ ਅੱਜ ਉਹਨਾਂ ਸਾਰੀਆਂ ਅਫਵਾਹਾਂ ਦੀ ਫੂਕ ਨਿਕਲੀ ਹੈ, ਪੋਲ ਖੁੱਲੀ ਹੈ। ਸੋ ਅੱਜ ਸਿੱਧੂ ਮੂਸੇਵਾਲੇ ਦੇ ਘਰ ਬੱਚੇ ਨੇ ਜਨਮ ਲਿਆ ਛੋਟੇ ਭਰਾ ਦੇ ਤੌਰ ਤੇ। ਜਿਵੇਂ ਸਿੱਧੂ ਮੂਸੇਵਾਲਾ ਦੀ ਮੌਤ ਦੀ ਖਬਰ ਬਹੁਤ ਵੱਡੀ ਸੀ, ਉਸੇ ਤਰ੍ਹਾਂ ਸਿੱਧੂ ਮੂਸੇਵਾਲਾ ਦੇ ਘਰ ਦੁਬਾਰਾ ਫੇਰ ਬੱਚੇ ਦੀ ਆਮਦ ਵੀ ਇੱਕ ਵੱਡੀ ਖਬਰ ਹੈ। ਉਹ ਇਸ ਕਰਕੇ ਵੱਡੀ ਸੀ ਕਿਉਂਕਿ ਸਿੱਧੂ ਦਾ ਨਾਂ ਬਹੁਤ ਮਸ਼ਹੂਰ ਸੀ ਤੇ ਜਿਸ ਤਰ੍ਹਾਂ ਉਸ ਨੂੰ ਮਾਰਿਆ ਗਿਆ, ਉਹ ਘਟਨਾ ਬਹੁਤ ਸਨਸਨੀਖੇਜ਼ ਸੀ। ਤੇ ਉਸ ਤੋਂ ਬਾਅਦ ਅੱਜ ਇਹ ਖਬਰ ਇਸ ਕਰਕੇ ਵੱਡੀ ਹੈ ਕਿਉਂਕਿ ਪੂਰੀ ਦੁਨੀਆ ਦੇ ਵਿੱਚੋਂ ਸਿੱਧੂ ਮੂਸੇਵਾਲਾ ਦੇ ਮੌਤ ਦੇ ਉੱਪਰ ਸੋਗ ਵਿਅਕਤ ਕੀਤਾ ਗਿਆ ਸੀ। ਉਹਦੇ ਮਾਪਿਆਂ ਦੀ ਹਾਲਤ ਬਹੁਤ ਭੈੜੀ ਸੀ। ਉਹਦੇ ਮਾਂ ਤੇ ਪਿਓ ਜਿਹੜੇ ਨੇ, ਉਹ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਔਰ ਅੱਜ ਇਹ ਬੱਚਾ ਉਹਨਾਂ ਦੇ ਲਈ ਇੱਕ ਖੁਸ਼ੀ, ਇੱਕ ਇੱਕ ਮਲਾਰ ਦਾ ਸਬੱਬ ਲੈ ਕੇ ਆਇਆ। ਆਪਾਂ ਆਪਣੇ ਘਰਾਂ ਦੇ ਉੱਪਰ ਜੇ ਲਾ ਕੇ ਵੇਖੀਏ ਤਾਂ ਜੇ ਕਿਸੇ ਦੇ ਘਰ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੋਵੇ ਤਾਂ ਇਸ ਤਰ੍ਹਾਂ ਦੁਬਾਰਾ ਬੱਚੇ ਦਾ ਆਉਣਾ ਉਹ ਵੱਡੀ ਗੱਲ ਹੈ। ਪਰ ਉਸ ਅਫਵਾਹਾਂ ਦਾ ਕੀ ਕਰੀਏ ਜਿਹੜੀਆਂ ਪਿਛਲੇ ਦਿਨਾਂ ਤੋਂ ਕੁਝ ਮੀਡੀਆ ਜਿਹੜਾ ਉਹ ਬਿਨਾਂ ਸੋਚੇ ਬਿਨਾਂ ਸਮਝੇ ਵਿਊ ਲੈਣ ਲਈ ਫੈਲਾ ਰਿਹਾ ਸੀ।
ਅੱਜ ਉਸ ਮੀਡੀਆ ਨੂੰ ਸੰਗ ਆਉਣੀ ਚਾਹੀਦੀ ਹੈ ਜਿਹੜਾ ਪਿਛਲੇ ਦਿਨਾਂ ਤੋਂ ਬਿਨਾਂ ਕਿਸੇ ਜਾਣਕਾਰੀ ਦੇ ਇਹ ਝੂਠ ਬੋਲ ਰਿਹਾ ਸੀ ਕਿ ਸਿੱਧੂ ਮੂਸੇਵਾਲੇ ਦੇ ਘਰ ਜੁੜਵਾਂ ਬੱਚੇ ਉਹਦੀ ਮਾਤਾ ਨੂੰ ਪੈਦਾ ਹੋਣੇ ਨੇ ਔਰ ਉਹ ਬੱਚੇ ਜਿਹੜਾ ਹੈ ਉਹਦਾ ਜਨਮ ਪੰਜਾਬ 'ਚ ਨਹੀਂ ਬਲਕਿ ਉਹ ਵਿਦੇਸ਼ ਜਾਣਗੇ। ਤਰ੍ਹਾਂ ਤਰ੍ਹਾਂ ਦੇ ਗਪੌੜ, ਅੰਦਾਜ਼ੇ ਤੇ ਤੁੱਕੇ ਮਾਰ ਕੇ ਐਵੇਂ ਝੂਠੇ ਤਰੀਕੇ ਨਾਲ ਵਿਊ ਲੈਣ ਦੇ ਲਈ ਇਹ ਸਭ ਕੁਝ ਕੀਤਾ ਜਾਂਦਾ ਰਿਹਾ। ਅੱਜ ਇੱਕ ਹੀ ਬੱਚੇ ਦਾ ਜਨਮ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੇ ਤੌਰ ਤੇ ਉਹਦੀ ਮਾਤਾ ਦੇ ਘਰ ਹੋਇਆ, ਤਾਂ ਹੁਣ ਜੁੜਵਾਂ ਬੱਚੇ ਵਾਲੀ ਖਬਰ ਕਿੱਧਰ ਗਈ? ਪਤਾ ਨਹੀਂ। ਉਦੋਂ ਵੀ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਇਸ ਗੱਲ ਦਾ ਇਤਰਾਜ਼ ਕੀਤਾ ਸੀ ਕਿ ਝੂਠੀਆਂ ਖਬਰਾਂ, ਮਨਘੜਤ ਖਬਰਾਂ ਕਿਉਂ ਫੈਲਾਈਆਂ ਜਾ ਰਹੀਆਂ ਨੇ। ਪਤਾ ਨਹੀਂ ਉਸ ਮੀਡੀਆ ਨੂੰ ਜਿਹੜੀ ਜਾਣਕਾਰੀ ਅਜੇ ਸਿੱਧੂ ਮੂਸੇਵਾਲੇ ਦੇ ਮਾਪਿਓ ਨੂੰ ਵੀ ਨਹੀਂ ਸੀ ਔਰ ਜਿਹੜਾ ਡਾਕਟਰਾਂ ਨੂੰ ਵੀ ਚੰਗੀ ਤਰ੍ਹਾਂ ਨਹੀਂ ਸੀ, ਤੇ ਉਹ ਮੀਡੀਆ ਕੋਲ ਇਹੋ ਜਿਹਾ ਕਿਹੜਾ ਕੈਮਰਾ ਲੱਗਾ, ਅਲਟਰਾਸਾਊਂਡਡ ਕੈਮਰਾ, ਜਿਹਨੇ ਉਹ ਸਾਰੀ ਜਾਣਕਾਰੀ ਜਿਹੜੀ ਆ ਉਹ ਇਕੱਤਰ ਕਰ ਲਈ ਸੀ। ਪਤਾ ਨਹੀਂ ਕਿਉਂ ਸੰਗ ਵੀ ਨਹੀਂ ਆਉਂਦੀ। ਇਹ ਉਹ ਮੀਡੀਆ ਜਿਹੜਾ ਜੇ ਕਿਸੇ ਤਗੜੇ ਬੰਦੇ ਦੇ ਘਰ ਵਿਆਹ ਹੋਵੇ ਤੇ ਉੱਥੇ ਜਾ ਕੇ ਵਧਾਈ ਮੰਗਣ ਵਾਲਿਆਂ ਵਾਂਗ ਕੰਮ ਕਰਦਾ, ਉੱਥੇ ਜਾ ਕੇ ਇਹ ਭੰਡਾ ਵਾਂਗ ਕੰਮ ਕਰਦਾ, ਉਹਨਾਂ ਦੇ ਘਰ ਦੀਆਂ ਔਰਤਾਂ ਦੀਆਂ ਚੁੰਨੀਆਂ, ਗੋਟੇ, ਜੁੱਤੀਆਂ ਸਭ ਕੁਝ ਦਿਖਾਉਂਦਾ। ਇਹ ਉਹ ਮੀਡੀਆ ਜਿਹੜਾ ਤਰ੍ਹਾਂ ਤਰ੍ਹਾਂ ਦੀਆਂ ਐਸੀਆਂ ਅਫਵਾਹਾਂ ਫੈਲਾਉਂਦਾ ਰਹਿੰਦਾ ਜਿਹੜੀਆਂ ਬਿਲਕੁਲ ਸਮਾਜ ਦਾ ਉਹਨਾਂ ਨਾਲ ਕੋਈ ਸਰੋਕਾਰ ਹੀ ਨਹੀਂ ਹੁੰਦਾ। ਸੋ ਵੱਡੀ ਖਬਰ ਹੈ, ਸਿੱਧੂ ਮੂਸੇਵਾਲੇ ਦੇ ਘਰ ਉਸ ਦੇ ਛੋਟੇ ਭਰਾ ਦਾ ਜਨਮ ਹੋਇਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਿੱਧੂ ਮੂਸੇਵਾਲਾ ਆਪਣੀ ਗਾਇਕੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ। ਕੁਝ ਲੋਕ ਉਸ ਦੀ ਗਾਇਕੀ ਦੇ ਬਹੁਤ ਵੱਡੇ ਫੈਨ ਰਹੇ, ਪਰ ਕੁਝ ਲੋਕ ਉਸ ਦੇ ਆਲੋਚਕ ਵੀ ਰਹੇ। ਇਹ ਵੀ ਕਿਹਾ ਜਾਂਦਾ ਰਿਹਾ ਕਿ ਸਿੱਧੂ ਮੂਸੇਵਾਲੇ ਦੀ ਗਾਇਕੀ ਜਿਹੜੀ ਆ ਉਹ ਭੜਕਾਉਂਦੀ ਆ, ਸਿੱਧੂ ਮੂਸੇਵਾਲੇ ਦੀ ਗਾਇਕੀ ਜਿਹੜੀ ਮਾਰ ਧਾੜ ਤੇ ਲੜਾਈਆਂ ਨੂੰ ਉਤਸ਼ਾਹਿਤ ਕਰਦੀ ਹੈ। ਉਦਾਹਰਨਾਂ ਵਜੋਂ ਵੀ ਗੱਲਾਂ ਆਉਂਦੀਆਂ ਰਹੀਆਂ ਵੀ ਸਿੱਧੂ ਮੂਸੇਵਾਲੇ ਦਾ ਗੀਤ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ, ਜੱਟ ਉਸ ਪਿੰਡ ਨੂੰ ਬਿਲੋਂਗ ਕਰਦਾ ਹੈ, ਇਹੋ ਜਿਹੇ ਜਿਹੜੇ ਗੀਤ ਸੀ ਜਿਹੜੇ ਵਾਕਿਆ ਹੀ ਇਹ ਗੱਲ ਕਹਿੰਦੇ ਸੀ ਕਿ ਬੰਦਾ ਪਹਿਲਾਂ ਮਾਰ ਦੇਣਾ ਚਾਹੀਦਾ ਤੇ ਕਸੂਰ ਫਿਰ ਪੁੱਛਣਾ ਚਾਹੀਦਾ। ਤਾਂ ਇਹਨਾਂ ਚੀਜ਼ਾਂ ਦੇ ਉੱਪਰ ਬਹੁਤ ਸਾਰੇ ਕਮੈਂਟਸ ਨੇ ਜਿਹੜੇ ਉਹ ਲੋਕਾਂ ਦੇ ਆਉਂਦੇ ਰਹੇ ਤੇ ਕੁਝ ਲੋਕ ਸਿੱਧੂ ਮੂਸੇਵਾਲੇ ਦੀ ਜਿਸ ਤਰੀਕੇ ਦੇ ਨਾਲ ਦਰਦਨਾਕ ਮੌਤ ਹੋਈ ਸੀ ਉਹਦੇ ਉੱਪਰ ਵੀ ਇਹ ਕਹਿੰਦੇ ਨਜ਼ਰ ਆਏ ਸੀ ਕਿ ਸਿੱਧੂ ਮੂਸੇਵਾਲਾ ਜਿਹੜੇ ਮਾਹੌਲ ਨੂੰ ਆਪਣੇ ਗੀਤਾਂ 'ਚ ਉਤਸ਼ਾਹਿਤ ਕਰਦਾ ਰਿਹਾ, ਅੱਜ ਉਹੀ ਮਾਹੌਲ ਉਸ ਦੀ ਜਾਨ ਲੈ ਗਿਆ। ਸੋ ਕੁਝ ਵੀ ਹੋਵੇ, ਅੱਜ ਸਿੱਧੂ ਮੂਸੇਵਾਲੇ ਦੇ ਘਰ ਖੁਸ਼ੀਆਂ ਪਰਤੀਆਂ ਨੇ। ਅੱਜ ਸਿੱਧੂ ਮੂਸੇਵਾਲੇ ਦੇ ਘਰ ਉਸ ਦੇ ਛੋਟੇ ਭਰਾ ਦਾ ਜਨਮ ਹੋਇਆ ਔਰ ਇਹ ਗੱਲ ਵੇਖਣ ਵਾਲਿਆਂ ਤੋਂ ਆ ਰਹੀ ਹੈ ਕਿ ਉਸ ਦਾ ਛੋਟਾ ਭਰਾ ਦੀ ਜਿਹੜੀ ਸ਼ਕਲ ਹੈ, ਜਿਹੜਾ ਮੁਹਾਂਦਰਾ ਹੈ, ਉਹ ਬਿਲਕੁਲ ਸੇਮ ਉਵੇਂ ਦਾ ਹੈ ਜਿਵੇਂ ਸਿੱਧੂ ਮੂਸੇਵਾਲੇ ਦਾ ਨਿੱਕੇ ਹੁੰਦਿਆਂ ਹੁੰਦਾ ਸੀ। ਵੈਸੇ ਤਾਂ ਇਹ ਗੱਲ ਕੁਦਰਤੀ ਰੂਪ 'ਚ ਹੀ ਹੈ ਕਿ ਜੇਕਰ ਇੱਕੋ ਮਾਂ ਪਿਓ ਦੇ ਬੱਚੇ ਹੁੰਦੇ ਨੇ ਤਾਂ ਉਹਨਾਂ ਦਾ ਮੂੰਹ ਮੁਹਾਂਦਰਾ ਕੁਝ ਨਾ ਕੁਝ ਮਿਲਦਾ ਹੀ ਹੁੰਦਾ ਹੈ। ਖੈਰ, ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਫੇਰ ਮੁਬਾਰਕਾਂ ਔਰ ਬੇਨਤੀ ਹੈ ਮੀਡੀਆ ਨੂੰ ਕਿ ਅਫਵਾਹਾਂ ਫੈਲਾਉਣੀਆਂ ਛੱਡ ਦੇਣੀਆਂ ਚਾਹੀਦੀਆਂ ਨੇ। ਬਿਨਾਂ ਗੱਲ ਤੋਂ ਝੂਠੀਆਂ ਖਬਰਾਂ ਵਿਊ ਲੈਣ ਲਈ ਦੇਣੀਆਂ ਇਹ ਠੀਕ ਨਹੀਂ ਹੈਗੀਆਂ, ਕਿਉਂਕਿ ਪੰਜਾਬ ਦੀ ਜਨਤਾ ਵੀ ਹੁਣ ਇੰਨੀ ਕੁ ਸਿਆਣੀ ਹੋ ਗਈ ਹੈ, ਅਫਵਾਹਾਂ ਕੋਈ ਸੁਣਨਾ ਵੀ ਨਹੀਂ ਚਾਹੁੰਦਾ, ਅਫਵਾਹਾਂ ਨੂੰ ਲੋਕ ਪਸੰਦ ਵੀ ਨਹੀਂ ਕਰਦੇ। ਤੇ ਵਕਤ ਤੋਂ ਪਹਿਲਾਂ ਵੀ ਸਭ ਤੋਂ ਪਹਿਲਾਂ ਖਬਰ ਦੇ ਰਹੇ ਹਾਂ, ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਕਹਿ ਕੇ ਤੇ ਹੁਣ ਤੱਕ ਹਜ਼ਾਰਾਂ ਤਰ੍ਹਾਂ ਦੇ ਝੂਠ ਕਈ ਚੈਨਲਾਂ ਨੇ ਫੈਲਾਏ ਨੇ। ਇਹ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਵਾਲੇ ਜਿਹੜੇ ਹੁੰਦੇ ਨੇ, ਇਹਨਾਂ ਦੀ ਅੱਧੋ ਅੱਧ ਖਬਰ ਗਲਤ ਹੁੰਦੀ ਆ। ਸੋ ਅੱਜ ਸਿੱਧੂ ਮੂਸੇਵਾਲੇ ਦੇ ਘਰ ਛੋਟੇ ਭਰਾ ਦਾ ਜਨਮ ਹੋਇਆ। ਚਾਰ ਚੁਫੇਰੇ ਇਹ ਖਬਰ ਉਸੇ ਤਰ੍ਹਾਂ ਫੈਲ ਰਹੀ ਹੈ ਜਿਵੇਂ ਸਿੱਧੂ ਤੇ ਹਮਲਾ ਹੋਣ ਦੀ ਖਬਰ ਫੈਲੀ ਸੀ, ਕਿਉਂਕਿ ਉਹ ਵੀ ਗੱਲ ਵੱਡੀ ਸੀ ਤੇ ਅੱਜ ਲੋਕਾਂ ਨੂੰ ਇਹ ਖੁਸ਼ੀ ਦੀ ਖਬਰ ਵੀ ਵੱਡੀ ਜਾਪ ਰਹੀ ਹੈ। ਸੋ ਦੁਬਾਰਾ ਫੇਰ ਮੈਂ ਦੱਸ ਦਿਆਂ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਦੇ ਘਰ ਬੱਚੇ ਦਾ ਜਨਮ ਹੋਇਆ ਔਰ ਉਸ ਦਾ ਮੂੰਹ ਮੁਹਾਂਦਰਾ ਦੱਸਿਆ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਵਰਗਾ ਹੈ ਜਦੋਂ ਉਹ ਛੋਟਾ ਹੁੰਦਾ ਸੀ। ਇਹ ਬੱਚਾ ਜਿੰਦਲ ਹਸਪੀਟਲ ਬਠਿੰਡਾ ਦੇ ਵਿੱਚ ਹੋਇਆ। ਬੱਚਾ ਤੇ ਬੱਚੇ ਦੀ ਮਾਂ ਦੋਨੇ ਬਿਲਕੁਲ ਠੀਕ ਠਾਕ ਦੱਸੇ ਜਾ ਰਹੇ ਨੇ, ਤੰਦਰੁਸਤ ਨੇ ਔਰ ਸਿੱਧੂ ਮੂਸੇਵਾਲੇ ਦੇ ਘਰ ਦੁਬਾਰਾ ਤੋਂ ਫਿਰ ਕਿਲਕਾਰੀਆਂ ਗੂੰਜੀਆਂ ਨੇ, ਖੁਸ਼ੀਆਂ ਪਰਤੀਆਂ ਨੇ। ਪੂਰਾ ਪੰਜਾਬ ਜਿਹੜਾ ਹੈ ਉਹਨਾਂ ਨੂੰ ਸਿੱਧੂ ਮੂਸੇਵਾਲੇ ਦੇ ਘਰ ਦੀ ਇਸ ਖੁਸ਼ੀ ਤੇ ਵਧਾਈ ਦੇਣ ਦੀ ਜ਼ਰੂਰਤ ਹੈ, ਕਿਉਂਕਿ ਖੁਸ਼ੀਆਂ 'ਚ ਸ਼ਰੀਕ ਹੋਇਆਂ ਆਪਾਂ ਛੋਟੇ ਨਹੀਂ ਹੋ ਜਾਂਦੇ ਤੇ ਦੁੱਖ 'ਚ ਸ਼ਰੀਕ ਹੋਇਆਂ ਆਪਣਾ ਕੁਝ ਘਟ ਨਹੀਂ ਜਾਂਦਾ। ਅਗਲੇ ਦਾ ਖੁਸ਼ੀ 'ਚ ਸ਼ਰੀਕ ਹੋਇਆਂ ਖੁਸ਼ੀ ਵੱਧ ਜਾਂਦੀ ਹੈ ਤੇ ਦੁੱਖ 'ਚ ਸ਼ਰੀਕ ਹੋਇਆਂ ਅਗਲੇ ਦਾ ਦੁੱਖ ਜ਼ਰੂਰ ਘਟ ਜਾਂਦਾ, ਆਪਣਾ ਕੁਝ ਨਹੀਂ ਘਟਦਾ। ਇਸ ਕਰਕੇ ਇਸ ਖਬਰ ਨੂੰ ਦੇਣਾ ਓਨਾ ਹੀ ਜ਼ਰੂਰੀ ਹੈ ਜਿੰਨਾ ਪਹਿਲੀ ਖਬਰ ਨੂੰ ਲੋਕਾਂ ਤੱਕ ਪਹੁੰਚਾਉਣਾ ਸੀ। ਸਿੱਧੂ ਮੂਸੇਵਾਲਾ ਬਹੁਤ ਜਲਦੀ ਮਸ਼ਹੂਰ ਹੋਇਆ ਸੀ, ਉਸ ਦੇ ਗੀਤਾਂ ਨੂੰ ਬਹੁਤ ਜਲਦੀ ਮਕਬੂਲੀਅਤ ਮਿਲੀ ਸੀ। ਪੰਜਾਬ ਤੇ ਪੰਜਾਬ ਤੋਂ ਬਾਹਰ ਵੀ ਸਿੱਧੂ ਮੂਸੇਵਾਲਾ ਨੂੰ ਬਹੁਤ ਸੁਣਿਆ ਗਿਆ, ਪਾਕਿਸਤਾਨ 'ਚ ਵੀ ਸੁਣਿਆ ਗਿਆ। ਔਰ ਜਦੋਂ ਸਿੱਧੂ ਮੂਸੇਵਾਲਾ ਦੀ ਦਰਦਨਾਕ ਮੌਤ ਹੋਈ ਸੀ ਤਾਂ ਪੰਜਾਬ ਦੇ ਲੋਕਾਂ ਦੇ ਨਾਲ ਨਾਲ ਉਹਦੇ ਜਿਹੜੇ ਫੈਨ ਸੀ, ਚਾਹੇ ਉਹ ਪੰਜਾਬ ਤੋਂ ਬਾਹਰ ਸੀ ਜਾਂ ਪਾਕਿਸਤਾਨ, ਕੈਨੇਡਾ, ਅਮਰੀਕਾ ਦੀ ਧਰਤੀ ਤੇ ਵੀ ਸੀ, ਇੱਥੋਂ ਤੱਕ ਕਿ ਬਹੁਤ ਸਾਰੇ ਗੋਰੇ ਵੀ ਸਿੱਧੂ ਮੂਸੇਵਾਲਾ ਦੀ ਗਾਇਕੀ ਸੁਣਿਆ ਕਰਦੇ ਸੀ। ਉਹਨਾਂ ਸਭਨਾਂ ਨੂੰ ਬਹੁਤ ਦੁੱਖ ਹੋਇਆ ਸੀ। ਔਰ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਪਿਤਾ ਲਗਾਤਾਰ ਇਨਸਾਫ ਦੀ ਮੰਗ ਕਰਦਾ ਰਿਹਾ। ਉਹ ਕਹਿੰਦਾ ਰਿਹਾ ਕਿ ਸਿੱਧੂ ਮੂਸੇਵਾਲੇ ਦੇ ਕਾਤਲਾਂ ਦੇ ਉੱਪਰ ਉਸ ਤਰ੍ਹਾਂ ਕਾਰਵਾਈ ਨਹੀਂ ਹੋ ਰਹੀ ਜਿਵੇਂ ਹੋਣੀ ਚਾਹੀਦੀ ਆ। ਸਿੱਧੂ ਮੂਸੇਵਾਲੇ ਦਾ ਪਿਤਾ ਕਹਿੰਦਾ ਰਿਹਾ ਕਿ ਜਿਸ ਤਰ੍ਹਾਂ ਲਾਰੈਂਸ ਬਿਸ਼ਨੋਈ, ਜਿਨ੍ਹਾਂ ਨੇ ਉਦੋਂ ਜ਼ਿੰਮੇਵਾਰੀ ਲਈ ਸੀ ਕਤਲ ਦੀ, ਉਹਨਾਂ ਦੀਆਂ ਜੇਲ੍ਹ ਚੋਂ ਇੰਟਰਵਿਊ ਆਈਆਂ ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਬਹੁਤ ਵੱਡੇ ਸਵਾਲ ਚੁੱਕੇ ਸੀ ਵੀ ਇਹ ਕੀ ਹੋ ਰਿਹਾ ਹੈ।
ਇੱਕ ਇੰਨੇ ਵੱਡੇ ਕਾਤਲ, ਉਹਨਾਂ ਦੀਆਂ ਇੰਟਰਵਿਊ ਕਿਵੇਂ ਆ ਰਹੀਆਂ? ਇਹ ਸਵਾਲ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉਠਾਏ ਸੀ ਸਰਕਾਰ ਦੇ ਉੱਪਰ ਕਿ ਸਰਕਾਰ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਵਾਂਗ ਰੱਖ ਰਹੀ ਹੈ। ਇਦਾਂ ਦੇ ਸਵਾਲ ਵੀ ਉਠਾਏ ਜਾਂਦੇ ਰਹੇ ਨੇ ਔਰ ਅੱਜ ਸਿੱਧੂ ਮੂਸੇਵਾਲੇ ਦੇ ਘਰ ਦੁਬਾਰਾ ਫਿਰ ਪੁੱਤ ਦੀ ਦਾਤ ਆਈ ਹੈ ਔਰ ਇੱਕ ਠੰਡੀ ਹਵਾ ਦਾ ਝੋਕਾ ਜਿਹੜਾ ਹੈ ਕਾਫੀ ਦੇਰ ਬਾਅਦ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੀ ਝੋਲੀ ਪਿਆ। ਪੂਰੇ ਪੰਜਾਬ 'ਚ ਚਰਚਾ ਹੋ ਰਹੀ ਹੈ। ਦੁਬਾਰਾ ਫੇਰ ਦੱਸਣਾ ਚਾਹਾਂਗੇ ਕਿ ਵੱਡੀ ਖਬਰ ਹੈ, ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਘਰ ਬੱਚੇ ਦਾ ਜਨਮ ਹੋਇਆ। ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਪੈਦਾ ਹੋਇਆ ਔਰ ਇਹ ਜਿੰਦਲ ਹਸਪਤਾਲ ਬਠਿੰਡਾ ਦੇ ਵਿੱਚ ਜਣੇਪਾ ਹੋਇਆ। ਸਿੱਧੂ ਮੂਸੇਵਾਲੇ ਦੀ ਮਾਤਾ ਤੇ ਬੱਚਾ ਬਿਲਕੁਲ ਠੀਕ ਦੱਸੇ ਜਾ ਰਹੇ ਨੇ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਫੋਟੋ ਸਾਂਝੀ ਕੀਤੀ ਹੈ ਬੱਚੇ ਨੂੰ ਗੋਦ ਦੇ ਵਿੱਚ ਲੈ ਕੇ ਔਰ ਚਾਰ ਚੁਫੇਰੇ ਬੜਾ ਖੁਸ਼ੀ ਦਾ ਮਾਹੌਲ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ। ਲੋਕ ਵਧਾਈਆਂ ਦੇ ਰਹੇ ਨੇ ਔਰ ਸਿੱਧੂ ਮੂਸੇਵਾਲੇ ਦੀ ਦਰਦਨਾਕ ਮੌਤ ਦੇ ਨਾਲ ਜਿਹੜਾ ਸੋਗ, ਜਿਹੜਾ ਦੁੱਖ ਪਸਰਿਆ ਸੀ, ਅੱਜ ਉਹ ਮਾਪਿਆਂ ਨੂੰ ਕੁਝ ਘਟਦਾ ਹੋਇਆ ਨਜ਼ਰ ਆਏਗਾ, ਕਿਉਂਕਿ ਉਹਨਾਂ ਦਾ ਕੋਈ ਸਹਾਰਾ ਨਹੀਂ ਬਚਿਆ ਸੀ। ਉਹਨਾਂ ਦੇ ਘਰ ਦਾ ਚਿਰਾਗ ਬੁਝ ਗਿਆ ਸੀ, ਉਹਨਾਂ ਨੂੰ ਬਿਲਕੁਲ ਹਨੇਰਾ ਨਜ਼ਰ ਆਉਂਦਾ ਸੀ। ਪਿਛਲੇ ਟਾਈਮ ਤੋਂ ਸੈਂਕੜੇ ਥਾਵਾਂ ਦੇ ਉੱਪਰ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਜਿਹੜੇ ਆ ਉਹ ਰੋਂਦੇ ਹੋਏ ਨਜ਼ਰ ਆਏ, ਇਹ ਕਹਿੰਦੇ ਨਜ਼ਰ ਆਏ ਕਿ ਸਾਡਾ ਤਾਂ ਕੱਖ ਵੀ ਨਹੀਂ ਬਚਿਆ, ਸਾਡਾ ਸਭ ਕੁਝ ਖੋਹ ਲਿਆ, ਸਾਡੀ ਜੋ ਜਾਇਦਾਦ, ਜੋ ਘਰ-ਬਾਰ ਹੈ, ਸਾਨੂੰ ਕੁਝ ਵੀ ਹੁਣ ਚੰਗਾ ਨਹੀਂ ਲੱਗਦਾ, ਕਿਉਂਕਿ ਇਹ ਸਭ ਕੁਝ ਬਣਾਉਣ ਵਾਲਾ ਹੀ ਸਾਡੇ ਕੋਲ ਨਹੀਂ ਹੈ। ਜਿਸ ਦੇ ਆਸਰੇ ਅਸੀਂ ਉੱਡਦੇ ਸੀ ਉਹ ਹੀ ਸਾਥੋਂ ਤੁਰ ਗਿਆ, ਤਾਂ ਫਿਰ ਹੁਣ ਸਾਨੂੰ ਇਹ ਸਭ ਕੁਝ ਦਾ ਕੀ ਫਾਇਦਾ ਹੈ? ਸੋ ਅੱਜ ਵੱਡੀ ਖਬਰ ਫਿਜ਼ਾ ਦੇ ਵਿੱਚ ਫੈਲੀ ਹੈ ਕਿ ਸਿੱਧੂ ਮੂਸੇਵਾਲੇ ਦੇ ਘਰ ਉਸ ਦੇ ਛੋਟੇ ਭਰਾ ਦਾ ਜਨਮ ਹੋਇਆ ਔਰ ਉਹਨਾਂ ਸਾਰੀਆਂ ਅਫਵਾਹਾਂ ਦੇ ਉੱਪਰ ਇੱਕ ਮੈਂ ਕਹਿੰਦਾ ਕਰਾਰਾ ਤਮਾਚਾ ਹੈ। ਜਿਹੜੀਆਂ ਅਫਵਾਹਾਂ ਬਿਨਾਂ ਪਰਖੇ ਪੜਤਾਲੇ ਫੈਲਾਈਆਂ ਜਾ ਰਹੀਆਂ ਸੀ ਮੀਡੀਆ ਦੇ ਵਿੱਚ। ਕੁਝ ਮੀਡੀਆ ਚੈਨਲ ਕਹਿੰਦੇ ਸੀ ਕਿ ਜੁੜਵਾਂ ਬੱਚੇ ਹੋ ਰਹੇ ਨੇ, ਕੁਝ ਇਹ ਕਹਿੰਦੇ ਸੀ ਕਿ ਬੱਚਾ ਜਿਹੜਾ ਉਹ ਦੁਬਾਰਾ ਫੇਰ ਬਾਹਰਲੇ ਦੇਸ਼ ਵਿਦੇਸ਼ ਜਾ ਕੇ ਪੈਦਾ ਹੋਏਗਾ, ਕੁਝ ਕਹਿ ਰਹੇ ਸੀ ਕਿ ਬੱਚੇ ਦੀ ਹਾਲਤ ਗਰਭ 'ਚ ਠੀਕ ਨਹੀਂ ਹੈ, ਕੁਝ ਕਹਿ ਰਹੇ ਸੀ ਕਿ ਜਿਹੜੀ ਤਕਨੀਕ ਨਾਲ ਬੱਚਾ ਲਿਆ ਉਹ ਤਰੀਕ ਤਕਨੀਕ ਜਿਹੜੀ ਹੈ ਉਹ ਕਾਨੂੰਨੀ ਨਹੀਂ ਹੈ। ਸੋ ਇਹ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਦੀ ਫੂਕ ਨਿਕਲੀ ਹੈ। ਸੋ ਚਾਹੀਦਾ ਹੈ ਕਿ ਐਸੀਆਂ ਅਫਵਾਹਾਂ ਨਾ ਫੈਲਾਈਆਂ ਜਾਣ ਜਿਹੜੀਆਂ ਪਰਖੀਆਂ ਪੜਤਾਲੀਆਂ ਵਾਜਬ ਨਾ ਹੋਣ। ਵਿਊ ਲੈਣਾ ਠੀਕ ਹੈ, ਪਰ ਸਿਰਫ ਅੰਨੇ ਤਰੀਕੇ ਨਾਲ ਵਿਊ ਲੈਣਾ ਇਹ ਬਿਲਕੁਲ ਵੀ ਠੀਕ ਨਹੀਂ ਹੈ। ਪੈਸਾ ਕਮਾਉਣਾ ਠੀਕ ਹੈ, ਪਰ ਸਿਰਫ ਪੈਸੇ ਕਮਾਉਣ ਦੀ ਹੋੜ 'ਚ ਕੁਝ ਵੀ ਬੋਲੀ ਜਾਣਾ ਇਹ ਠੀਕ ਨਹੀਂ ਹੈ। ਮੈਂ ਤੁਹਾਡਾ ਵੀਰ Dr. Bakhshish Azad, ਬਹੁਤ ਮਿਹਰਬਾਨੀ, ਸ਼ੁਕਰੀਆ। ਲਓ ਜੀ, ਸਿੱਧੂ ਮੂਸੇਵਾਲਾ ਦੇ ਘਰ ਉਸ ਦੇ ਛੋਟੇ ਭਰਾ ਦਾ ਜਨਮ ਹੋਇਆ। ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਨੇ ਛੋਟੇ ਬੱਚੇ ਨੂੰ ਜਨਮ ਦਿੱਤਾ ਹੈ। ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ, ਪਰ ਨਾਲ ਦੀ ਨਾਲ ਉਹਨਾਂ ਵੱਡੀਆਂ ਅਫਵਾਹਾਂ ਦਾ ਪਰਦਾਫਾਸ਼ ਹੋਇਆ ਜਿਹੜੀਆਂ ਅਫਵਾਹਾਂ ਕੁਝ ਮੀਡੀਆ ਪਿਛਲੇ ਦਿਨਾਂ ਤੋਂ ਲਗਾਤਾਰ ਫੈਲਾ ਰਿਹਾ ਸੀ। ਬਿਨਾਂ ਸੋਚੇ, ਬਿਨਾਂ ਸਮਝੇ, ਕਾਹਲ ਦੇ ਵਿੱਚ ਇਹੋ ਜਿਹੀਆਂ ਗਲਤ ਗੱਲਾਂ ਕੀਤੀਆਂ ਜਾ ਰਹੀਆਂ ਸੀ ਜਿਨ੍ਹਾਂ ਦਾ ਸੱਚਾਈ ਨਾਲ ਕੋਈ ਸੰਬੰਧ ਨਹੀਂ ਸੀ। ਆਪਾਂ ਉਦੋਂ ਵੀ ਗੱਲ ਕੀਤੀ ਸੀ, ਅੱਜ ਵੀ ਕਰਾਂਗੇ। ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਉਸ ਬੱਚੇ ਦੀਆਂ ਨੇ ਜਿਹੜਾ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੇ ਵਜੋਂ ਉਹਨਾਂ ਦੇ ਘਰ ਦੇ ਵਿੱਚ ਆਇਆ। ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਸਿੱਧੂ ਦੇ ਜਾਣ ਤੋਂ ਬਾਅਦ ਪਹਿਲੀ ਵਾਰ ਵੱਡੀਆਂ ਖੁਸ਼ੀਆਂ ਜਿਹੜੀਆਂ ਉਹ ਆਈਆਂ ਨੇ। ਮੁਬਾਰਕਬਾਦ ਦੇਣੀ ਚਾਹਾਂਗੇ ਸਿੱਧੂ ਦੇ ਪਰਿਵਾਰ ਨੂੰ, ਉਹਦੇ ਮਾਂ ਨੂੰ, ਉਹਦੇ ਪਿਤਾ ਨੂੰ। ਸੱਚਮੁੱਚ ਸਾਰਾ ਹੀ ਜਿਹੜਾ ਪੰਜਾਬ ਹੈ, ਲੋਕ ਨੇ, ਉਹ ਸਿੱਧੂ ਦੀ ਮੌਤ ਦੇ ਨਾਲ ਉਹਦੇ ਮਾਤਾ ਪਿਤਾ ਦੀ ਹਾਲਤ ਦੇਖ ਕੇ ਬਹੁਤ ਦੁਖੀ ਹੁੰਦੇ ਰਹੇ ਨੇ। ਅਸੀਂ ਵੀ ਉਹਦੇ ਮਾਤਾ ਪਿਤਾ ਦੇ ਨਾਲ ਹਮਦਰਦੀ ਰੱਖਦੇ ਸੀ ਕਿਉਂਕਿ ਸਭ ਨੂੰ ਇਸ ਗੱਲ ਦਾ ਦੁੱਖ ਸੀ।